ਸਾਥੀਓ, ਜੈ ਭੀਮ, ਜੈ ਭਾਰਤ। ਮੈਂ ਮਲਕੀਤ ਚੁੰਬਰ, ਸਾਬਕਾ ਪ੍ਰਧਾਨ ਬਹੁਜਨ ਸਮਾਜ ਪਾਰਟੀ, ਵਿਧਾਨ ਸਭਾ ਹਲਕਾ ਨਕੋਦਰ। ਇੱਕ ਸੋਸ਼ਲ ਮੀਡੀਆ ਦੇ ਉੱਤੇ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਦਾ ਬਿਆਨ ਘੁੰਮ ਰਿਹਾ, ਜਿਸ ਦੇ ਵਿੱਚ ਉਹ ਕਹਿ ਰਹੇ ਆ ਕਿ ਮੈਂ ਜਿਹੜਾ ਬਹੁਜਨ ਸਮਾਜ ਪਾਰਟੀ ਨੂੰ ਵੋਟ ਦੇਣਾ, ਵੋਟ ਖਰਾਬ ਕਰਨ ਆਇਆ। ਤੋ ਮੈਂ ਚਰਨਜੀਤ ਸਿੰਘ ਚੰਨੀ ਜੀ, ਤੁਹਾਨੂੰ ਇਹ ਦੱਸਦਾ ਕਿ ਬਹੁਜਨ ਸਮਾਜ ਪਾਰਟੀ ਨੂੰ ਵੋਟ ਕਰਨਾ ਖਰਾਬ ਕਰਨਾ ਨਹੀਂ, ਉਹ ਮਾਨ ਸਨਮਾਨ ਦੀ ਲੜਾਈ ਹੈ। ਬਹੁਜਨ ਸਮਾਜ ਪਾਰਟੀ ਦੇ ਉਹ ਅਣਖੀ ਯੋਧੇ ਤੇਰੇ ਵਾਂਗ ਬੇਸ਼ਰਮ ਨਹੀਂ ਹਨ ਕਿ ਤੈਨੂੰ ਚਾਹੇ ਕੋਈ ਘੋੜਿਆਂ ਦੀ ਗੌੜ 'ਚ ਗਧਾ ਕਹਿ ਦੇਵੇ, ਚਾਹੇ ਤੈਨੂੰ ਕੋਈ ਪੈਰ ਦੀ ਜੁੱਤੀ ਕਹਿ ਦੇਵੇ, ਤੂੰ ਬੇਸ਼ਰਮਾਂ ਵਾਂਗੂ ਫਿਰ ਵੀ ਉਹਨਾਂ ਦੀਆਂ ਤਲੀਆਂ ਚੱਟੇ। ਔਰ ਬਹੁਜਨ ਸਮਾਜ ਪਾਰਟੀ ਦੇ ਯੋਧੇ ਆਪਣੇ ਰਹਿਬਰਾਂ ਦੇ ਮਿਸ਼ਨ ਦੀ ਲੜਾਈ ਜਿਹੜੀ ਉਹ ਲੜਦੇ ਆ। ਔਰ ਤੇਰਾ ਆਪਣਾ ਹੀ ਬਿਆਨ ਸੀ ਕਿ ਜਿਹੜੇ ਲੋਕ ਨਲਾਇਕ ਹੁੰਦੇ ਆ, ਉਹ ਆਪਣੇ ਹਲਕਿਆਂ 'ਚ ਕੰਮ ਨਹੀਂ ਕਰਦੇ, ਦੌੜ ਦੌੜ ਕੇ ਜਾ ਕੇ ਦੂਜੇ ਹਲਕਿਆਂ ਦੇ ਵਿੱਚ ਉਹ ਕੰਮ ਕਰਦੇ ਆ। ਤਾਂ ਚਾਹੇ ਉਹਦੇ ਵਿੱਚ ਮੈਂ ਹੀ ਕਿਉਂ ਨਾ ਹੋਵਾਂ, ਉਹਨਾਂ ਲੋਕਾਂ ਨੂੰ ਹਰਾ ਕੇ ਭੇਜਣਾ ਚਾਹੀਦਾ। ਇਹੀ ਉਮੀਦ ਅਸੀਂ ਜਲੰਧਰ ਵਾਸੀਆਂ ਤੋਂ ਕਰਦੇ ਹਾਂ ਕਿ ਉਹ ਤੁਹਾਨੂੰ ਰੋਪੜ ਦੇ ਵਿੱਚ ਇਸੇ ਤਰ੍ਹਾਂ ਹੀ ਬਰੰਗ ਮੋੜਨਗੇ ਔਰ ਬਹੁਜਨ ਸਮਾਜ ਪਾਰਟੀ ਦੇ ਉਮੀਦਵਾਰ ਐਡਵੋਕੇਟ ਬਲਵਿੰਦਰ ਕੁਮਾਰ ਜੀ ਨੂੰ ਜਿਤਾ ਕੇ ਭੇਜਣਗੇ। ਰਹੀ ਗੱਲ ਤੁਹਾਡੀ ਕਿ ਬੀਜੇਪੀ ਨੂੰ ਬਸਪਾ ਦਾ ਜਿਹੜਾ ਵੋਟ ਆ, ਉਹ ਕਮਲ ਦੇ ਫੁੱਲ ਨੂੰ ਜਾਂਦਾ। ਪਹਿਲਾਂ ਆਪਣੀ ਪੀੜ੍ਹੀ ਥੱਲੇ ਸੋਟਾ ਫੇਰੋ। ਬੀਜੇਪੀ ਦੇ ਵਿੱਚ ਤੁਹਾਡਾ ਆਪਣਾ ਖੁਦ ਦਾ ਭਰਾ ਚਲਾ ਗਿਆ, ਤੁਹਾਡਾ ਮੁੱਖ ਮੰਤਰੀ ਚਲਾ ਗਿਆ, ਤੁਹਾਡਾ ਜਿਹੜਾ ਫਾਈਨੈਂਸ ਮਿਨਿਸਟਰ ਸੀ ਉਹ ਚਲੇ ਗਿਆ, ਤੁਹਾਡੀ ਅੱਧੋਂ ਜ਼ਿਆਦਾ ਕਾਂਗਰਸ ਜਿਹੜੀ ਉਹ ਬੀਜੇਪੀ 'ਚ ਚਲੇ ਗਈ। ਬਸਪਾ ਨੂੰ ਵੋਟ ਦੇਣਾ ਬੀਜੇਪੀ ਨੂੰ ਵੋਟ ਦੇਣਾ ਨਹੀਂ, ਕਾਂਗਰਸ ਨੂੰ ਵੋਟ ਦੇਣਾ ਹੀ ਬੀਜੇਪੀ ਨੂੰ ਵੋਟ ਦੇਣਾ ਹੈ। ਇਹ ਦੋਨੋਂ ਹੀ ਸੰਵਿਧਾਨ ਵਿਰੋਧੀ ਪਾਰਟੀਆਂ। ਤੋਂ ਉਮੀਦ ਕਰਦੇ ਹਾਂ ਕਿ ਜਲੰਧਰ ਵਾਸੀ ਇਸ ਵਾਰ ਤੁਹਾਡੇ ਹਰਮਨ ਪਿਆਰੇ ਉਮੀਦਵਾਰ ਬਲਵਿੰਦਰ ਕੁਮਾਰ ਜੀ ਐਡਵੋਕੇਟ ਸਾਹਿਬ ਨੂੰ ਜਿਤਾ ਕੇ ਇਹਨਾਂ ਨੂੰ ਇਹਨਾਂ ਦੀ ਸਹੀ ਜਗ੍ਹਾ ਤੇ ਭੇਜਣਗੇ, ਤਾਂ ਕਿ ਇਹ ਜਿਹੜਾ ਇਹਨਾਂ ਦਾ ਭੰਡੀ ਪ੍ਰਚਾਰ ਆ, ਉਹਦਾ ਮੂੰਹ ਤੋੜ ਜਵਾਬ ਜਲੰਧਰ ਵਾਸੀ ਦੇਣਗੇ। ਜੈ ਭੀਮ, ਜੈ ਭਾਰਤ।